ਚੌਥਾ ਪੁਆਇੰਟ ਇਹ ਲਿਖਿਆ ਸੀ ਵੀ ਇੱਕ ਵਨ ਰੂਮ ਸੈੱਟ ਸਰਕਾਰ ਨੇ, ਜਿਹੜਾ ਕੇਂਦਰ ਸਰਕਾਰ ਵੱਲੋਂ ਰਾਸ਼ੀ ਆਈ ਸੀ, ਉਹ ਕਲੋਨੀਆਂ ਨੇ ਜਿਹੜਾ ਪਾਸ ਕੀਤਾ, ਅਪਰੂਵਲ ਹੋਈ ਹੈ, ਤਾਂ ਕਿ ਵਨ ਰੂਮ ਸੈੱਟ ਜਿਹੜਾ ਕਿ ਕਮਰਾ ਜਿਹੜਾ 5.5-5 ਲੱਖ ਰੁਪਏ ਦਾ ਕਿਸ਼ਤਾਂ 'ਚ ਦੇਣਾ ਸੀ ਗਰੀਬਾਂ ਨੂੰ, ਉਹ ਜਿਹੜੇ ਬਿਲਡਰ ਸੀ, ਜਿਹੜੇ ਸਿਆਸੀ ਲੋਕ ਸੀ, ਉਹ ਕਲੋਨੀਆਂ ਪਾਸ ਕਰਾ ਕੇ, ਨਕਸ਼ੇ ਪਾਸ ਕਰਾ ਕੇ ਉਹ 13 ਲੱਖ ਤੋਂ ਲੈ ਕੇ 18-18, 20-20 ਲੱਖ ਰੁਪਏ 'ਚ ਕਮਰੇ ਵੇਚ ਗਏ, ਤਾਂ ਕਿ ਸਾਡੇ ਕੋਲੇ ਲੱਖ 1.5 ਲੱਖ ਮਕਾਨ ਸ਼ਾਇਦ ਉਹ ਪੰਜਾਬ 'ਚ ਜਿਹੜਾ ਅਪਰੂਵਲ ਹੋਈ ਸੀ, ਜਿਹੜਾ ਸਾਰੇ ਹੀ ਵੇਚ ਗਏ। ਤੇ ਪੰਜਵਾਂ ਸਾਡੇ ਕੋਲੇ ਐਸਸੀ ਕਮਿਸ਼ਨ ਦੇ ਆਰਡਰ, ਮੇਰੇ ਆਪਣੇ ਖੁਦ ਕੇਸ 'ਚ ਇੱਕ 72 ਨੰਬਰ FIR ਹੈ ਥਾਣਾ ਫੇਸ 8 ਦੀ। ਐਸਸੀ ਕਮਿਸ਼ਨ ਪੰਜਾਬ ਨੇ ਆਰਡਰ ਕਰੇ ਹੈ, ਇੱਕ ASI ਦੇ ਖਿਲਾਫ ਕਾਰਵਾਈ ਕਰਨ ਦੇ ਤੇ ਐਸਸੀ ਕਮਿਸ਼ਨ ਨੈਸ਼ਨਲ ਨੇ ਆਰਡਰ ਕੀਤੇ ਸੀ। ਅਸੀਂ ਤਾਂ ਪਹਿਲਾਂ ਇਹੀ ਕਿਹਾ ਸੀ ਤੰਗ ਹੋਏ ਵੀ ਸਾਡੇ ਆਰਡਰ ਲੈ ਜਾਓ ਜਾਂ ਸਾਡੀ ਕਾਰਵਾਈ ਕਰਾ ਦਿਓ, ਪਰ ਲੇਕਿਨ ਅੱਜ ਉਹ ਆਰਡਰ ਵੀ ਦੇਤੇ। ਕੋਈ ਪੁਲਿਸ, ਪੰਜਾਬ ਪੁਲਿਸ ਜਾਂ ਪੰਜਾਬ ਦਾ DC, SSP ਮੰਨਣ ਨੂੰ ਤਿਆਰ ਨਹੀਂ। ਪੰਜਾਬ ਸਰਕਾਰ ਜਿਹੜੀ ਬਹੁਤ ਅਣਗੌਲਾ ਕਰ ਰਹੀ ਹੈ, ਜਿਹੜਾ ਸਾਰਾ ਹੀ ਜਿਹੜਾ ਹੋ ਰਿਹਾ ਢਾਂਚਾ ਵਿਗੜਿਆ ਪਿਆ, ਜਿਸ ਦਾ ਅਸੀਂ ਪੰਜ ਛੇ ਪੁਆਇੰਟ ਬਣਾ ਕੇ ਸਾਰੇ ਜਿਨ੍ਹਾਂ ਦਾ ਵਿਦ ਰਿਕਾਰਡ, ਵਿਦ ਸਬੂਤ ਸਾਰੇ ਹੀ ਦੇ ਕੇ ਅੱਜ ਮਕਵਾਨਾ ਜੀ ਨੂੰ ਦਿੱਤੇ ਤੇ ਉਹਨਾਂ ਨੇ ਕਿਹਾ ਵੀ ਹਾਂ ਜੀ, ਅਸੀਂ ਕਾਰਵਾਈ ਕਰਾਂਗੇ। ਗੱਲ ਦੇਖਣ ਵਾਲੀ ਹੈ, ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਅਸੀਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਐਸਸੀ ਲੋਕਾਂ ਨਾਲ ਅਤਿਆਚਾਰ ਹੋ ਰਿਹਾ, ਪੀਸੀ ਲੋਕਾਂ ਨਾਲ ਅਤਿਆਚਾਰ ਹੋ ਰਿਹਾ, ਉਸ ਦੇ ਖਿਲਾਫ ਪਹਿਲਾਂ ਵੀ ਅਸੀਂ ਡਟ ਕੇ ਲੜਾਈ ਲੜ ਰਹੇ ਹਾਂ, ਹੁਣ ਵੀ ਲੜਾਈ ਲੜ ਰਹੇ ਹਾਂ। ਪਹਿਲਾਂ ਸਾਡੀ ਫਰਜ਼ ਹੈ, ਅਸੀਂ ਕਮਿਸ਼ਨਾਂ ਕੋਲ ਜਾਵਾਂਗੇ। ਅੱਜ ਰਿਕੁਐਸਟ ਬੇਨਤੀ ਕੀਤੀ ਹੈ। ਜੇਕਰ ਰਿਕੁਐਸਟ ਬੇਨਤੀ ਤੋਂ ਨਾ ਵੀ ਸਾਡਾ ਕੰਮਕਾਰ ਹੋਇਆ, ਫਿਰ ਕੋਰਟ ਦਾ ਜਾਂ ਦਰਵਾਜ਼ਾ ਹੋਰ ਸਾਡਾ ਜਿਹੜਾ ਸੰਘਰਸ਼ ਹੈ, ਉਹ ਇਸੇ ਤਰ੍ਹਾਂ ਲਗਾਤਾਰ ਚੱਲਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਮਤਲਬ ਇੱਕ ਤਰ੍ਹਾਂ ਦੇ ਨਾਲ ਸਾਡੇ ਲਈ ਕਾਮਯਾਬੀ ਵਾਲੇ ਦਿਨ ਕਹਾਂਗੇ ਕਿ ਜਿਸ ਤਰੀਕੇ ਦੇ ਨਾਲ ਅੱਜ ਕਿਸ਼ੋਰ ਮਕਵਾਨਾ ਜੀ, ਚੇਅਰਮੈਨ ਐਸਸੀ ਕਮਿਸ਼ਨ, ਉਹਨਾਂ ਨੇ ਇੱਥੇ ਚੰਡੀਗੜ੍ਹ ਆਪ ਪਹੁੰਚ ਕੇ ਸਾਡੇ ਪੰਜਾਬ ਦੇ ਮਸਲਿਆਂ ਲਈ ਸਾਨੂੰ ਇੱਕ ਹੱਲਾਸ਼ੇਰੀ ਦਿੱਤੀ ਅਤੇ ਸਾਨੂੰ ਸਾਡੇ ਜਿਹੜੇ ਮਸਲੇ ਉਹਨਾਂ ਨੂੰ ਸੁਣਿਆ ਅਤੇ ਸਾਡੇ ਲਈ ਇਹ ਇੱਕ ਤਰ੍ਹਾਂ ਦੇ ਨਾਲ ਮਾਈਲਸਟੋਨ ਦਾ ਕੰਮ ਕਰੇਗਾ, ਕਿਉਂਕਿ ਜਿਹੜੇ ਮਸਲੇ ਨੇ ਉਹ ਹੱਲ ਕਰਨ ਦੀ ਬਜਾਏ ਉਲਝ ਉਲਝ ਰਹੇ ਨੇ ਤੇ ਸਾਡੇ ਲੋਕ ਧੱਕੇ ਵੀ ਖਾ ਰਹੇ ਨੇ। ਤੇ ਅਸੀਂ ਉਹਨਾਂ ਅੱਗੇ ਆਪਣੀ ਗੁਹਾਰ ਲਗਾਈ ਹੈਗੀ ਹੈ ਅਤੇ ਇੱਕ ਦੋ ਮੀਟਿੰਗਸ ਜਿਹੜੀਆਂ ਇਹਦੇ ਵਿੱਚ ਹੋਈਆਂ ਨੇ, ਉਹਦੇ ਵਿੱਚ ਜਿਹੜੀਆਂ ਮੀਟਿੰਗਸ ਨੇ, ਉਹਦੇ ਵਿੱਚ NGOs ਔਰ ਜਿਹੜੇ ਸਾਡੇ ਕੁੰਬੜਾ ਜੀ ਹੈਗੇ ਆ, ਨਾਲ ਜਿਹੜੇ ਸਾਡੇ ਅੰਕਲ ਹੈਗੇ ਨੇ, ਵੱਡੇ ਅੰਕਲ, ਸਾਰੇ ਹੀ ਇੱਥੇ ਅਵੇਲੇਬਲ ਸੀਗੇ ਤੇ ਅਸੀਂ ਉਹਨਾਂ ਦੇ ਕੋਲੇ ਆਪਣੇ ਪੂਰੇ ਜਿੰਨੇ ਵੀ ਸੱਤ ਇਸ਼ੂਜ਼ ਸੀਗੇ, ਉਹਨਾਂ ਦੇ ਕੋਲੇ ਉੱਤੇ ਆਪਾਂ ਸਪੁਰਦ ਕਰ ਦਿੱਤੇ ਨੇ। ਉਸ ਤੋਂ ਪਹਿਲਾਂ ਜਿਹੜੀ ਮੀਟਿੰਗ ਹੋਈ ਆ, ਉਸ ਦੇ ਵਿੱਚ ਬਕਾਇਦਾ ਮਤਲਬ ਜਿਵੇਂ ਐਕਸ MLAs, member parliaments ਸਾਰੇ ਅਵੇਲੇਬਲ ਸੀਗੇ। ਉਸ ਦੇ ਵਿੱਚ ਆਲਰੇਡੀ ਆਪਣੇ ਜਿਹੜਾ ਧਰਨੇ ਦਾ ਜਿਹੜਾ ਇਸ਼ੂ ਹੈਗਾ ਹੈ, ਬਹੁਤ ਜ਼ੋਰ ਪੱਧਰ ਦੇ ਉੱਤੇ ਇਹ ਰੱਖਿਆ ਗਿਆ ਹੈ ਔਰ ਮੈਂ ਇੰਨਾ ਕੁ ਮਤਲਬ ਸ਼ੁਕਰਗੁਜ਼ਾਰ ਹੈਗੀ ਹਾਂ ਕਮਿਸ਼ਨ ਵੱਲੋਂ ਕਿ ਸਾਡੀ ਜਿਹੜੀ ਹੈਗੀ ਹੈ ਪੈਰਵੀ ਉਹ ਕਰ ਰਹੇ ਨੇ ਅਤੇ ਅਸੀਂ ਉਹਨਾਂ ਤੱਕ ਇਹ ਵੀ ਪਹੁੰਚ ਕੀਤੀ ਕਿ ਕਮਿਸ਼ਨ ਦੇ ਦੁਆਰਾ ਅਗਰ ਕੋਈ ਵੀ ਨੋਟਿਸ ਜਾਰੀ ਹੁੰਦਾ ਹੈ, ਪੰਜਾਬ ਸਰਕਾਰ ਉਹਦੇ ਤੇ ਕੋਈ ਐਕਸ਼ਨ ਨਹੀਂ ਕਰਦੀ, ਕੋਈ ਕਾਰਵਾਈ ਨਹੀਂ ਲੈਂਦੀ ਅਤੇ ਉਹਦੇ ਤੇ ਕਾਰਵਾਈ ਕਰਨ ਵਾਸਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈਗੀ ਹੈ। ਸੋ ਬਾਕੀ ਜੋ ਮਤਲਬ ਅੱਗੇ ਫਰਦਰ ਅਗਲੀਆਂ ਮੀਟਿੰਗਸ ਹੋਣਗੀਆਂ, ਉਸ ਦੇ ਵਿੱਚ ਜੋ ਅੱਗੇ ਫੈਸਲੇ ਲਿੱਤੇ ਜਾਣਗੇ, ਉਹਦੇ ਅੱਗੇ ਸਾਨੂੰ ਅੱਗੇ ਅਗਲੇ ਦੀ ਜਿਹੜੀ ਸੂਚਨਾ ਹੋਏਗੀ, ਉਸ ਦੇ ਅੱਗੇ ਫਿਰ ਅਸੀਂ ਮੂਵ ਕਰਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਸਾਰੇ ਐਸਸੀ ਤੇ ਬੀਸੀ ਸਮਾਜ ਪੰਜਾਬ ਨੂੰ, ਪੂਰੇ ਜਿਹੜੇ ਦੇਸ਼ 'ਚ ਬੈਠੇ ਆਪਣੇ ਲੋਕ ਨੇ, ਉਹਨਾਂ ਨੂੰ ਮੀਡੀਆ ਰਾਹੀਂ, ਪ੍ਰੈਸ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਰਾਸ਼ਟਰੀ ਇੱਥੇ ਐਸਸੀ ਕਮਿਸ਼ਨ ਦਿੱਲੀ ਤੋਂ ਸ੍ਰੀ ਕਿਸ਼ੋਰ ਮਕਵਾਨਾ ਜੀ ਇੱਥੇ ਆਏ ਸੀ। ਅਸੀਂ ਸਾਰਾ ਸਾਡਾ ਵਫਦ, ਮੈਡਮ ਅਮਨਪ੍ਰੀਤ ਕੌਰ ਜੀ, ਹਰਨੇਕ ਸਿੰਘ ਜੀ, ਪ੍ਰਿੰਸੀਪਲ ਬਨਵਾਰੀ ਲਾਲ ਜੀ, ਗੌਰਵ ਜੀ ਤੇ ਸਾਰੇ ਅਸੀਂ ਜਿਹੜਾ ਹੈ ਵਫਦ ਪੂਰਾ ਜਿਹੜਾ ਹੈਗਾ ਕਿਸ਼ੋਰ ਮਕਵਾਨਾ ਜੀ ਨੂੰ, ਚੇਅਰਮੈਨ ਸਾਹਿਬ ਨੂੰ ਦੱਸਿਆ ਕਿ ਜਿਹੜੇ 6-7 ਮੁੱਦੇ ਸੀ ਪੰਜਾਬ ਦੇ, ਜਿਹੜੇ 6-7 ਮੁੱਦੇ ਸੀ ਘੁਟਾਲਿਆਂ ਦੇ, ਘਪਲਿਆਂ ਦੇ, ਤੇ ਅਸਲ ਕਹਾਣੀ ਉਹ ਕਲਕਲੇ ਇੱਕ ਇੱਕ ਪੁਆਇੰਟ ਵਾਈਜ਼ ਅਸੀਂ ਲਿਖਤੀ ਜਿਹੜੀਆਂ ਦਰਖਾਸਤ ਦਿੱਤੀ ਹੈ। ਤੇ ਜਿਸ ਤੇ ਨੰਬਰ ਪਹਿਲਾ ਸੀ ਸਾਡਾ ਵੀ ਜਿਹੜੇ ਫੇਕ ਸਰਟੀਫਿਕੇਟ ਪੰਜਾਬ 'ਚ, ਜਿਹੜੇ ਫੇਕ ਸਰਟੀਫਿਕੇਟ ਬਣਾ ਕੇ ਲੋਕਾਂ ਨੇ ਕਿਵੇਂ ਗਰੀਬ ਲੋਕਾਂ ਦੇ ਹੱਕ ਹਥਿਆਏ ਨੇ, ਜਿਨ੍ਹਾਂ ਨੂੰ ਲੈ ਕੇ ਅਸੀਂ 1.5 ਸਾਲ ਤੋਂ ਐਸਸੀ ਬੀਸੀ ਮਹਾਪੰਚਾਇਤ ਦਾ ਜਿਹੜਾ ਮੋਰਚਾ ਫੇਜ਼ 7 ਦੀਆਂ ਲਾਈਟਾਂ ਕੋਲੇ ਚੱਲ ਰਿਹਾ, ਜਿੱਥੇ ਸਾਰੇ ਸਾਡੇ ਆਗੂ ਸਾਹਿਬਾਨ ਸਹਿਯੋਗ ਦੇ ਰਹੇ ਨੇ ਤੇ ਸਾਰਾ ਉਹਦਾ ਜਿਹੜਾ ਲਿਖਤੀ ਡਾਟਾ ਹੁਣ ਅਸੀਂ ਜਿਹੜਾ ਹੈਗਾ ਹਾਈ ਕੋਰਟ 'ਚ ਜਿਹੜਾ ਕੇਸ ਪਾਤਾ, ਹਾਈ ਕੋਰਟ ਤੋਂ ਨੋਟਿਸ ਵੀ ਹੋ ਗਿਆ, ਪਰ ਫਿਰ ਵੀ ਅਸੀਂ ਧਿਆਨ 'ਚ ਲਿਆਉਣਾ ਵੀ ਤੁਹਾਡੇ ਜਿਹੜੇ ਨਲਾਇਕ ਅਫਸਰ ਨੇ, ਇਹਨਾਂ ਨੇ ਕਿਸੇ ਨੇ ਸਾਡੀ 1.5 ਸਾਲ 'ਚ ਕੋਈ ਸਾਰ ਨਹੀਂ ਪੁੱਛੀ, ਨਾ ਹੀ ਕਿਸੇ ਨੇ ਕੋਈ ਪੱਖ ਲਈ ਸਾਡੀ ਡਾਇਰੈਕਟਰ ਨੇ, ਨਾ ਡਿਪਟੀ ਡਾਇਰੈਕਟਰ ਨੇ, ਨਾ ਹੀ ਕੋਈ ਐਮਐਲਏ ਤੇ ਨਾ ਹੀ ਐਮਪੀ ਸਾਡੇ ਕੋਲ 1.5 ਸਾਲ ਕੋਈ ਪਹੁੰਚਿਆ ਨਹੀਂ। ਸਾਨੂੰ ਨਹੀਂ ਪਤਾ ਵੀ ਰਿਜ਼ਰਵ ਦਾ ਕੋਈ ਐਮਪੀ ਐਮਐਲਏ ਪੰਜਾਬ 'ਚ ਹੈ ਜਾਂ ਨਹੀਂ ਹੈ। ਦੂਜੀ ਗੱਲ ਕਰ ਲਈਏ 2010 ਤੋਂ ਲੈ ਕੇ 24 ਤੱਕ ਜੋ ਬੀਪੀਐਲ ਘੁਟਾਲਾ, ਗਰੀਬ ਲੋਕਾਂ ਲਈ ਰਾਸ਼ੀ ਕੇਂਦਰ ਸਰਕਾਰ ਤੋਂ ਆਈ ਸੀ, ਪ੍ਰਧਾਨ ਮੰਤਰੀ ਯੋਜਨਾ 'ਚ ਤਹਿਤ ਆਈ ਸੀ, ਉਹਦੇ 'ਚ ਬਹੁਤ ਵੱਡੇ ਘੁਟਾਲੇ ਸੀ, ਜਿਹਦਾ ਸਾਡੇ ਕੋਲ ਕਾਫੀ ਸਾਰਾ ਰਿਕਾਰਡ ਸੀ। ਉਹ ਸਾਰਾ ਰਿਕਾਰਡ ਡਾਟਾ ਦੇ ਕੇ ਕਿਹਾ ਵੀ ਇਹ ਕਰੋੜ ਅਰਬਾਂ ਰੁਪਏ ਦਾ ਘੁਟਾਲਾ ਹਰ ਸਾਲ ਹੁੰਦਾ ਹੈ, ਜਿਸ ਕੋਈ ਵੀ ਇਨਕੁਆਇਰੀ ਨਹੀਂ ਹੋ ਰਹੀ, ਪੜਤਾਲ ਨਹੀਂ ਹੋ ਰਹੀ। ਪਹਿਲਾਂ ਵੀ ਉਹ ਬਹੁਤ ਸਾਰੀਆਂ ਦਰਖਾਸਤਾਂ ਦੇ ਚੁੱਕੇ ਹਨ। ਤੇ ਇਸੇ ਤਰ੍ਹਾਂ ਤੀਜਾ ਪੁਆਇੰਟ ਸੀ ਸਾਡਾ 1/3 ਹਿੱਸਾ ਦਾ, ਜਿਹੜੀਆਂ ਜ਼ਮੀਨਾਂ ਸ਼ਾਮਲਾਟ ਜ਼ਮੀਨਾਂ ਨੇ, ਜਿਹਦੇ ਐਸਸੀ ਲੋਕਾਂ ਦਾ ਤੀਜਾ ਹਿੱਸਾ ਹੋਣਾ ਹੁੰਦਾ ਹੈ। ਜਿਵੇਂ ਸਾਡੇ 2-200 ਕਿੱਲਾ ਜ਼ਮੀਨ ਦਾ ਮੋਹਾਲੀ ਜ਼ਿਲ੍ਹੇ 'ਚ ਪੰਜ ਸੱਤ ਪਿੰਡਾਂ ਦਾ ਪਿਆ, ਜਿੱਥੇ ਬਹੁਤ ਵੱਡੇ ਘੁਟਾਲੇ ਹੋ ਰਹੇ ਨੇ। ਸਿਆਸੀ ਲੋਕ ਐਮਐਲਏ ਐਮਪੀ ਰਲ ਕੇ ਉਹਨਾਂ ਦੇ ਕਬਜ਼ੇ ਕਰ ਰਹੇ ਨੇ, ਪੁਲਿਸ ਕਬਜ਼ਾ ਕਰ ਰਹੀ ਹੈ, ਪਰ ਲੇਕਿਨ ਕੋਈ ਵੀ ਲੋਕਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ। ਉਸ ਬਾਰੇ ਇਹ ਪੁਆਇੰਟ ਲਿਖਿਆ ਸੀ।